ਹਾਂ ਓ ਭਾਈ ਸਤਿ ਸ੍ਰੀ ਅਕਾਲ ਹੈਲੋ ਸਤਿ ਸ੍ਰੀ ਅਕਾਲ ਜੀ ਹਾਂ ਮੈਂ ਬਾਬਾ ਬੋਲਦਾ ਸੀਗਾ ਜਰਨੈਲ ਸਿੰਘ ਹਾਂਜੀ ਬਾਬਾ ਜੀ ਕਿਵੇਂ ਹੋ ਬਸ ਠੀਕ ਆ ਭਾਈ ਵਧੀਆ ਤੁਸੀਂ ਈ ਬੋਲਦੇ ਹੋ ਮ사ਜ ਪਾਰਲਰ ਤੋਂ ਜਿਹੜਾ ਮ사ਜ ਮਸੂਜੀ ਕਰਦੇ ਹੋ ਤੁਸੀਂ ਹਾਂਜੀ ਅੱਛਾ ਅੱਛਾ ਹੋਰ ਕਿਵੇਂ ਚੱਲਦਾ ਭਾਈ ਕੰਮਕਾਰ ਆਪਣਾ ਬਸ ਠੀਕ ਹੀ ਚੱਲੀ ਜਾਂਦਾ ਹੈ ਅੱਛਾ ਤੇ ਹੋਰ ਸਭ ਠੀਕ ਠਾਕ ਹੈ ਹਾਂਜੀ ਵਧੀਆ ਤੇ ਮੈਂ ਇਹ ਪੁੱਛਣੀ ਸੀ ਗੱਲ ਵੀ ਭਾਈ ਤੁਸੀਂ ਮੁੰਡਿਆਂ ਖੁੰਡਿਆਂ ਦੀ ਮ사ਜ ਕਰਦੇ ਹੋ ਕਿ ਫਿਰ ਸਾਡੇ ਵਰਗੇ ਬੁੱਢਿਆਂ ਦੀ ਵੀ ਕਰ ਦਿੰਦੇ ਹੋ ਸਾਰਿਆਂ ਦੀ ਕਰਦੇ ਆ ਮ사ਜ ਤਾਂ ਮ사ਜ ਹੀ ਹੁੰਦੀ ਹੈ ਮ사ਜ ਮ사ਜ ਹੀ ਹੁੰਦੀ ਹੈ ਮਤਲਬ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਕੁਝ ਵੀ ਹੈ ਨਹੀਂ ਕਿਸੇ ਦੀ ਵੀ ਜੇ ਕੋਈ ਬੁੱਢਾ ਤੁਹਾਡੇ ਕੋਲ ਮ사ਜ ਕਰਵਾਵੇ ਤਾਂ ਨਹੀਂ ਜੀ ਕੋਈ ਦਿੱਕਤ ਨਹੀਂ ਹੈ ਨਹੀਂ ਕੀ ਨਹੀਂ ਜੀ ਫਿਰ ਅਸੀਂ ਆਈਏ ਤਾਂ ਸਾਨੂੰ ਸਾਡੀ ਕਰਦੇ ਹੋਗੇ ਹਾਂਜੀ ਕਰ ਦਾਂਗੇ ਅੱਛਾ ਇਹਦੇ ਵਿੱਚ ਕੀ ਕੁਛ ਕਰਦੇ ਹੋ ਨਾ ਤੁਸੀਂ ਮੈਨੂੰ ਦੱਸੋ ਫਿਰ ਮੜਾ ਮੋਟਾ ਹਸਾਬ ਕਿਤਾਬ ਜਾ ਇਹਦੇ ਵਿੱਚ ਇਹਦੇ ਵਿੱਚ ਕਰਨਾ ਕੀ ਹੈ ਜਿਹੜਾ ਕੁਝ ਹੁੰਦਾ ਉਹੀ ਕੁਛ ਕਰੀਦਾ ਕੀ ਕੁਛ ਕਰੀਦਾ ਦੱਸੋ ਮਨ ਮੜਾ ਜਾ ਸਾਰੀ ਮਸ਼ੀਨ ਲਾ ਦੇਈਦੀ ਹੈ ਹੌਲੀ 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 ਐਸਾ ਹੀ ਤਾਂ ਫੇਰੀ ਜਾਂਦੇ ਆ ਤਾਂ ਮਸ਼ੀਨ ਤਾਂ ਫਿਰ ਅਸੀਂ ਲਿਆਵਾਂਗੇ ਪਰ ਮਸ਼ੀਨ ਨਾਲ ਥੋੜੀ ਜਿਹੜੇ ਤੁਹਾਡੇ ਹੱਥਾਂ ਨਾਲ ਜਿਹੜਾ ਸਵਾਦ ਆਉਣਾ ਉਹਦੇ ਉੱਰ ਗਰੀਸ ਥੋੜੀ ਰਹਿੰਦੀ ਹੈ ਹਾਂਜੀ ਪਹਿਲਾਂ ਤਾਂ ਜਿਹੜੀਆਂ ਨਾ ਇਹ ਗੋਡਿਆਂ ਗੋਡਿਆਂ ਚ ਚੀਚਾ ਡੋਲਿਆਂ ਚ ਪਿੰਡੀਆਂ ਜੀਆਂ ਬੱਧੀਆਂ ਹੁੰਦੀਆਂ ਉਹ ਤਾਂ ਮਸ਼ੀਨ ਹੀ ਚਾਲੂ ਕਰਦੇ ਆ ਨਾ ਅੱਛਾ ਹਾਂ ਮਸ਼ੀਨ ਵੀ ਨਾਰਮਲ ਹੱਥਾਂ ਹੱਥਾਂ ਵਰਗੀ ਹੁੰਦੀ ਹੈ ਹਾਥੀ ਹੁੰਦੇ ਆ ਹਾਂ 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 ਹਾਂਜੀ ਤੇ ਜੇ ਤੁਸੀਂ ਹੱਥਾਂ ਨਾਲ ਕਰ ਦੋਂਦਾ ਫਿਰ ਕੋਈ ਨਜ਼ਾਰਾ ਨਾ ਜੀ ਮੈਂ ਚਾਹੀ ਲੈਣੇ ਕਿ ਤੁਸੀਂ ਮ사ਜ ਕਰਾਉਣੀ ਹੈ ਨਹੀਂ ਮ사ਜ ਵੀ ਤਾਂ ਅਗਲਾ ਤਾਂ ਹੀ ਕਰਾਉਂਦਾ ਨਾ ਜੇ ਅਗਲੇ ਨੂੰ ਕੋਈ ਨਜ਼ਾਰਾ ਨਜ਼ੂਰਾ ਆਉਂਦਾ ਤਾਂ ਫੇਰ ਹੀ ਹੈ ਅੱਛਾ ਏ ਹਾਂ ਕੋਈ ਗੱਲ ਨਹੀਂ ਆਜੀ ਬਾਬਾ થી ਰਾਜੀ ਬਾ ਨਹੀਂ ਤੁਸ ਜੱਖਾ ਨਾਲ ਕਰੋਂਦਾ ਨੇ ਕਿੰਨੇ ਪੈਸੇ ਪੁੱਛੀ ਕੀ ਕੁਛ ਲੈਣੇ ਤੁਸੀਂ ਇਹਦੇ ਫਿਰ ਹਮ ਅਸੀਂ ਕੇ ਹਾਂ ਅਸੀਂ ਜਿਹੜੀ ਮਸ਼ੀਨ ਕਰਾਉਣਿਆ ਦਾ 200 ਰੁਪਏ ਲੈਣੇ ਅੱਛਾ ਉਹ ਤਾਂ ਨਾਲ ਕਰਦੇ ਦਾ 250 ਲੈਣੇ ਅੱਛਾ ਅੱਛਾ ਹਾਂਜੀ 202500 ਰੁਪਏ ਦਾ ਫਰਕ ਆ ਫਿਰ ਵੀ ਦਾ ਹੈ ਹਾਂਜੀ ਤਿੰਨ ਘੰਟੇ ਰੈਗੂਲਰ ਪੈਣਾ ਪੂਗਾ ਤੁਹਾਨੂੰ ਕਰਤੇ ਅਸਾ ਪੈਣ ਤੇ ਤੁਸੀਂ ਨਾਲ ਪਾਉਂਗੇ ਫਿਰ ਸਾਡੇ ਨਹੀਂ ਜੀ ਮ사ਜ ਕਰਾਂਗੇ ਨਾਲ ਪੈਜਾਂਗੇ ਫਿਰ ਥੋੜੀ ਮ사ਜ ਕੌਣ ਕਰੂਗਾ ਨਹੀਂ ਨਹੀਂ ਜੇ ਮੰਨ ਲਓ ਇੱਕ ਜਣੀ ਸਾਡੇ ਨਾਲ ਪੈਜੇ ਦੂਜੀ ਜਣੀ ਮ사ਜ ਖਰੀ ਜਾਵੇ ਨਹੀਂ ਜੀ ਆਏ ਹੈ ਨਹੀਂ ਨਾ ਹਾਂ ਮੈਂ ਚੈੱਕ ਕਰ ਹੈ ਨਹੀਂ ਜੀ ਨੇ ਮਤਲਬ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕਿੰਨਾ ਦੱਸਿਆ ਸੀ ਰੁਪਇਆ ਮੈਨੂੰ ਕਿ 30 ਦਸ ਦੇ ਸੀ ਨਾ ਹੱਥ ਦੀ ਮ사ਜ ਦਾ ਤੇ 2000 ਰੁਪਏ ਮਸੀਨ ਵਾਲੀ ਦਾ ਅੱਛਾ ਅੱਛਾ ਹਾਂਜੀ ਤੇ ਜੇ ਮੰਨ ਲਓ ਮੈਂ ਪੂਰੇ ਸਰੀਰ ਦੀ ਨਾ ਕਰਾਉਣੀ ਹੋਵੇ ਅੱਧੇ ਸਰੀਰ ਦੀ ਕਰਾਉਣੀ ਹੋਵੇ ਤੁਸੀਂ ਉਹਦਾ ਕਿੰਨਾ ਲਓਗੇ ਮੇਰੇ ਤੋਂ ਫਿਰ ਮੈਨੂੰ ਇਹ ਦੱਸੋ ਭਾਈ ਫਿਰ ਉਹ ਤਾਂ 1000 ਰੁਪਿਆ ਜੀ 1000 ਰੁਪਏ ਮਤਲਬ ਢਿੱਡ ਤੋਂ ਥੱਲੇ ਥੱਲੇ ਵਾਲੀ ਦਾ ਮ사ਜ ਦਾ ਹਾਂਜੀ ਮਤਲਬ ਢਿੱਡ ਤੋਂ ਥੱਲੇ ਥੱਲੇ ਕੋਈ ਅੰਗ ਛੁੱਟਣਾ ਤਾਂ ਨਹੀਂ ਚਾਹੀਦਾ ਛੋਟਦਾ ਤਾਂ ਨਹੀਂ ਫਿਰ ਕੋਈ ਨਹੀਂ ਜੀ ਕੋਈ ਨਹੀਂ ਛੁੱਟਦਾ ਅੱਛਾ ਜੀ ਹਾਂਜੀ ਜਮਾ ਪੱਕੀ ਗੱਲ ਹੈ ਜਮਾ ਹਾਂਜੀ ਹਾਂ ਪੱਕੀ ਆ ਅੱਛਾ ਵੀ ਆਪਣੇ ਧੁੰਨੀ ਤੋਂ ਥੱਲੇ ਥੱਲੇ ਵਾਲਾ ਜਿੰਨਾ ਵੀ ਹਿੱਸਾ ਹੈ ਤੁਹਾਡਾ ਹਾਂ ਇਹ ਸਾਰੇ ਮ사ਜ ਹੋ ਜੀ ਗੇ ਮ사ਜ ਕਰੋਗੇ ਹੂੰ ਧੁੰਨੀ ਥੱਲੇ ਤੇ ਕੀ ਹਿੱਸਾ ਜਿੱਦਾਂ ਤੁਸੀਂ ਥੱਲੀ ਨਾਲ ਕਰਦੇ ਹੋ ਮ사ਜ ਫਿਰ ਹੋਰ ਤਾਂ ਕੀ ਲਾਜਾਗਾ ਇਹ ਕਿਸਾ ਕਿਉਂ ਲੱ ਬਾਵਾਂ ਲੱਤਾ ਹੈ ਨਹੀਂ ਰੋਡਾਂ ਲੱਤਾ ਹੈ ਪੈਰ ਹੈ ਲੱਤਾ ਹੈ ਨਹੀਂ ਮੇਰੇ ਪੋਲੀਆ ਹੋਇਆ ਵੇ ਇੱਕ ਹੀ ਲੱਗਾ ਮੇਰੇ ਸੋ ਗੁੱਡ ਡੇ ਗਿੱਤੇ ਇੰਨਾ ਸਭ ਹੈ ਲੱਤ ਤਾਂ ਥੱਲੇ ਕਹਿੰਦੇ ਹਿੱਸਾ ਹੀ ਹੈ ਨਹੀਂ ਸਰਦਾ ਐ ਕਿਉਂ ਬੋਲਦੇ ਹੋ ਨਹੀਂ ਨਹੀਂ ਮੈਂ ਤਾਂ ਪੋੜਿਆ ਹੋਇਆ ਹੋਇਆ ਮੇਰੇ ਤਾਂ ਮੈਂ ਤਾਂ ਖਲੋੜੀਆਂ ਤੋਂ ਥੜਾ ਤਾਂ ਮੇਰੇ ਤੇ ਕਿ ਲੱਤ ਹੈਗੀ ਢੜ ਤੋਂ ਥੱਲੇ ਬਸ ਅੱਛਾ ਫੇਰ ਥੋੜੀ ਜ਼ਰੂਰੀ ਕੀ ਹਮਾਰੇ ਚੇ ਗਰਾਂ ਦੀ ਹੋਣਾ ਉਹ ਲੱਤ ਦੇ ਵਿੱਚ ਨਾ ਥੋੜੀ ਆਕੜ ਵੜੀ ਹੈ ਕਿਰੇ ਬੇਟਾ ਦਵਾਈ ਪਾਣੀ ਲੈ ਲਓ ਤੁਸੀਂ ਦਵਾਈ ਪਾਈ ਕੁਛ ਨਹੀਂ ਲੈਣਾ ਮੈਂ ਤਾਂ ਤੇ ਉਸ ਲੱਤ ਚ ਹੈਗੀ ਆਕੜ ਵਾਲੀ ਅੱਛਾ ਹੈ ਆਕੜ ਹੈਗੀ ਬਾੜੀ ਤੇ ਆਕੜ ਘਟਾਉਣੀ ਆ ਆਕੜ ਕਿਵੇਂ ਘਟੂਗੀ ਉਸਦੀ ਮੈਨੂੰ ਝਟਕਾ ਦੇਵਾ ਦੇ ਮਸ਼ੀਨ ਦਾ ਮਸ਼ੀਨ ਦਾ ਝਟਕਾ ਨਹੀਂ ਦੇਵਾਣਾ ਤੁਸੀਂ ਮਸ਼ੀਨ ਨਾਲ ਝਟਕਾ ਦੇਵਾਣਾ ਉਸ ਨੂੰ ਨਾ ਮਸ਼ੀਨ ਚਾਹੀਦੀ ਹੋਊਗੀ ਕੋਈ ਜਿਹੜੀ ਉਹ ਲੋਜ ਹੈ ਨਾ ਜਿਵੇਂ ਗੰਨਾ ਨਹੀਂ ਜਿਵੇਂ ਆਪਾਂ ਮਸ਼ੀਨ ਚ ਪਾ ਕੇ ਰਸ ਕੱਢਦੇ ਹੁੰਦੇ ਆ ਹਮਮ ਅਬ ਗੰਨੇ ਵਾਲੇ ਦੁਕਾਨ ਤੇ ਜੂਸ ਪੀਣ ਗਏ ਆ ਕਦੇ ਹਮ ਤੇ ਉੱਥੇ ਗੰਨੇ ਨੂੰ ਮਸ਼ੀਨ ਦੇ ਵਿੱਚ ਪਾ ਜਾਂਦਾ ਮਰ ਕੇ ਗੰਨਾ ਇਹਨਾਂ ਨੂੰ ਚੜ ਜਾਂਦਾ ਹਨ ਅੰਦਰ ਜਾ ਕੇ ਮੁਰ ਕੇ ਬਾਹਰ ਰਸ ਨਿਕਲ ਜਾਂਦਾ ਹਮ ਉਹ ਹੀ ਰਸ ਕੱਢ ਦਿਓ ਮੇਰੇ ਉਹਦਾ ਦੇਖੋ ਜੀ ਅਥਰਡੇ ਤੇ ਤਖਲੀਫ ਹੈ ਤਾਂ ਅਸੀਂ ਨਹੀਂ ਕਰ ਸਕਦੇ ਹਾਂ ਨਹੀਂ ਤੁਸੀਂ ਕਿਹਨੇ ਮੇਰੇ ਫੂਲੀਆ ਹੋਇਆ ਫਿਰ ਦੂਸਰੀ ਲੱਤ ਤੇ ਜੇ ਕੋਈ ਦਿੱਕਤ ਹੋ ਗਈ ਫਿਰ ਨਾ ਨਾ ਉਸ ਲੱਤ ਤੇ ਨਹੀਂ ਉਹ ਲੱਤ ਤੇ ਦਿੱਕਤ ਨਹੀਂ ਹੋਣੀ ਚਾਹੀਦੀ ਵੀ ਦੂਜੀਆਂ ਲੱਤਾਂ ਤੇ ਕੋਈ ਦਿੱਕਤ ਨਹੀਂ ਮੰਨਾ ਉਹੀ ਤਾਂ ਲੱਤ ਦੇ ਸਾਰੇ ਤਾਂ ਜੀਣਾ ਹੈ ਮੈਂ ਹਾਂ ਜੀ ਤੇ ਕਹਿੰਦੇ ਤੁਸੀਂ ਘਰੇ ਦਵਾਈ ਲੈ ਲਓ ਡਾਕਟਰ ਦੀ ਰਾਏ ਲੈ ਲਓ ਡਾਕਟਰ ਦੀ ਕੀ ਰਾਏ ਲਈਏ ਹੁਣ ਦੱਸੋ ਤੁਸੀਂ ਹਾਂ ਜੀ ਲੈ ਲੋ ਰਾਏ ਲੋ ਡਾਕਟਰ ਦੀ ਤੁਸੀਂ ਹਾਂ ਡਾਕਟਰ ਦੀ ਰਹਿਣੀ ਆ ਸਤਾਈ ਹੈ ਕਹਿੰਦੇ ਸੋ ਤੁਹਾਡੇ ਕੋਲ ਲੈਣਾ ਜਿਹੜਾ ਕੁਝ ਲੈਣਾ ਹੈ ਜੇ ਤੁਸੀਂ ਦਿੰਨੇ ਹੋ ਤਾਂ ਨਹੀਂ ਤਾਂ ਭਾਈ ਨੰਬਰ ਮੇਰੇ ਕੋਲ ਕਾਰਡ ਹੋਰ ਵੀ ਦੋ ਤਿੰਨ ਦਿਨਾਂ ਦੇ ਪਈ ਹੈ ਮੈਂ ਤਾਂ ਤੁਹਾਨੂੰ ਇਹ ਦੱਸਿਆ ਵੀ ਤੁਹਾਡੇ ਕੋਲ ਕੰਮ ਜਿਹੜਾ ਹੈਗਾ ਵਧੀਆ ਹੈਗਾ ਹਨਾ ਕੰਮ ਤਾਂ ਜੀ ਵਧੀਆ ਹੈ ਜਿਹੜੇ ਸਾਹਮਣੇ ਤੁਸੀਂ ਤੁਹਾਡੇ ਤੇ ਕਲੀਫ ਦਸੀ ਜਾਂਦੇ ਨਾ ਉਹ ਸਾਵਨਾ ਸੀ ਵੀ ਹੱਥ ਹੋਰ ਜਿਹੜੇ ਪਲਾਂ ਹੀ ਤੁਹਾਡੇ ਕੋਲ ਦੋ ਤਿੰਨ ਕਾਲਦ ਪਈ ਹੋਣਗੇ ਉਹ ਵੀ ਨਹੀਂ ਪਾਉਂਦੇ ਤੁਹਾਨੂੰ ਨਹੀਂ ਤਕਰੀਬਾ ਸੋ ਹੀ ਜਿਹੜੀ ਤੀਜੀ ਲਾਤ ਤਾਂ ਨਾ ਮਣੀ ਉਹਨਾਂ ਸੀ ਕਾਪੀ ਕੋਲ ਹੀ ਜ਼ਿਆਦਾਤਰ ਮ사ਜ ਯ ਕੁਸ਼ਤੀ ਕੀ ਖਿਲਾੜੀ ਹੁੰਦੇ ਆ ਮ사ਜ ਕਰਾਉਣਾ ਕੁਸ਼ਤੀ ਵੀ ਕਰ ਲਾਂਗੇ ਅਸਤਾ ਕੇ ਕੁਸ਼ਤੀ ਵਾਲੇ ਖਿਲਾੜੀ ਹੁੰਦੇ ਆ ਮ사ਜ ਕਰਾਉਣਾ ਮਤਲਬ ਕਬੱਡੀ ਮੁੰਡੇ ਖੇਡਦੇ ਆ ਹੁੰਦੇ ਸਾਡੇ ਕੋਲ ਚਲੋ ਕੁਸ਼ਤੀ ਵੀ ਕਰ ਲਾਂਗੇ ਅਸੀਂ ਹੈ ਕੁਸ਼ਤੀ ਕਰ ਲਾਂਗੇ ਤੁਸੀਂ ਕਰ ਲਾਂਗੇ ਕੁਸ਼ਤੀ ਉਹ ਕੁਸ਼ਤੀ ਮੈਂ ਕਰ ਲਵਾਂ ਤੇ ਮੈਂ ਨਾ ਤੇਰੇ ਕੋਲੇ ਕੱਲ ਸੋਣੇ ਮੈਂ ਤੇਰੇ ਕੋਲੇ ਹੀ ਆਉਣਾ ਤੇ ਕੋਲੇ ਬੈਠ ਕੇ ਗੱਲ ਕਰਦੇ ਆਪਾਂ ਠੀਕ ਹੈ okay